ਜਿਹੜੀ ਇੱਕ ਵਧਾਉਣੀ ਚਾਹੀਦੀ ਆ ਉਹਨਾਂ ਨੂੰ ਪੋਸਟ, ਜਿਹੜੀਆਂ ਉਹਨਾਂ ਦੀ ਵਜ੍ਹਾ, ਮਤਲਬ ਉਹ ਤਾਂ ਇੱਕ ਪਾਸੇ ਰਹਿ ਗਈ ਗੱਲ, ਪਰ ਜਿਹੜੀਆਂ ਪੋਸਟਾਂ ਹਜੇ ਵੀ ਖਾਲੀ ਪਈਆਂ, ਉਹ ਵੀ ਨਹੀਂ ਭਰੀਆਂ ਜਾ ਰਹੀਆਂ ਹੈਗੀਆਂ।
ਮੁੱਖ ਮੰਤਰੀ ਸਾਹਿਬ ਦਾ ਕਹਿਣਾ ਸੀਗਾ ਖੇਤੀਬਾੜੀ ਮਾਸਟਰ ਅਸੀਂ ਲਾਵਾਂਗੇ। ਅਸੀਂ ਉਹਨਾਂ ਨੂੰ ਵੀ ਸਵਾਲ ਕਰਦੇ ਹਾਂ ਕਿ ਉਹ ਲਾਓ, ਉਹ ਗੱਲ ਨੂੰ ਇੱਕ ਵਾਰੀ ਤੋਰੋ ਤਾਂ ਸਹੀ, ਉਹਦਾ ਜ਼ਿਕਰ ਤੱਕ ਨਹੀਂ ਹੋਇਆ ਜੀ ਉਸ ਤੋਂ ਬਾਅਦ।
ਹਰ ਸਕੂਲ ਦੇ ਵਿੱਚ ਦੋ ਦੋ ਮਾਸਟਰ ਰੱਖਾਂਗਾ, ਇਹ ਉਹਦਾ ਵਾਅਦਾ ਸੀਗਾ, ਇਲੈਕਸ਼ਨ ਦਾ ਵਾਅਦਾ। ਔਰ ਅੱਜ ਉਹੀ ਬੱਚੇ ਵਿਚਾਰੇ ਬੈਠੇ ਨੇ ਕਿ 3.5 ਸਾਲ ਹੋ ਗਏ, ਸਾਡੀ ਤਾਂ ਕਿਸੇ ਨੇ ਸਾਰ ਹੀ ਨਹੀਂ ਲਈ।
ਜਿਹੜੀਆਂ ਖਾਲੀ ਅਸਾਮੀਆਂ ਪੂਰੀਆਂ ਹੋਣੀਆਂ ਚਾਹੀਦੀਆਂ ਨੇ, ਕਈ ਸਾਲਾਂ ਤੋਂ ਖਾਲੀ ਪਈਆਂ ਨੇ, ਅਸੀਂ ਜਵਾਬ ਮੰਗਦੇ ਆ ਉਹਨਾਂ ਦਾ ਵੇਰਵਾ ਦਿਓ ਸਾਨੂੰ, ਖਾਲੀ ਕਿਉਂ ਪਈਆਂ ਨੇ, ਕਿਸ ਕਾਰਨਾਂ ਕਰਕੇ ਪਈਆਂ ਨੇ।
ਤੇ ਜੇ ਅਸੀਂ ਇਹਨਾਂ ਦੀ ਬਾਂਹ ਨਹੀਂ ਫੜਾਂਗੇ ਤੇ ਆਪਣੀ ਖੇਤੀ ਨੂੰ ਕਿਵੇਂ ਇੰਪਰੂਵ ਕਰ ਪਾਵਾਂਗੇ, ਖੇਤੀਬਾੜੀ ਨੂੰ ਕਿਵੇਂ ਬੜ੍ਹਾਵਾ ਦੇ ਪਾਵਾਂਗੇ?
ਖੇਤੀਬਾੜੀ ਮੰਤਰੀ ਨੂੰ ਅਸੀਂ 17 ਵਾਰ ਮਿਲ ਚੁੱਕੇ ਹਾਂ, ਉਹਨਾਂ ਨੂੰ ਅਸੀਂ ਆਪਦੇ ਮੰਗ ਪੱਤਰ ਸੌਂਪ ਚੁੱਕੇ ਹਾਂ ਆਪਣੇ ਰੁਜ਼ਗਾਰ ਦੇ ਲਈ।
ਔਰ ਅਫਸੋਸ ਹੈ ਕਿ ਨਲਾਇਕਾਂ ਦਾ ਟੋਲਾ ਹੈ, ਨਾ ਸਰਕਾਰ ਚਲਾਣੀ ਜਾਣਦੇ ਨੇ, ਨਾ ਸਿੱਖਣੀ ਚਾਹੁੰਦੇ ਨੇ। ਆਪਾਂ ਦੇਖ ਹੀ ਰਹੇ ਹਾਂ ਜੋ ਪੰਜਾਬ ਦੀ ਬਰਬਾਦੀ ਕੀਤੀ ਇਹਨਾਂ ਨੇ 3.5 ਸਾਲ ਦੇ ਵਿੱਚ।
ਜੂੰ ਨਹੀਂ ਸਰਕ ਰਹੀ, ਕੋਈ ਨਵੀਂ ਕ੍ਰੀਏਸ਼ਨ, ਕੋਈ ਨਵਾਂ ਮਾਡਲ ਸਾਡੇ ਹਿੱਸੇ ਨਹੀਂਗਾ। ਹੁਣ ਅਸੀਂ ਇਹੀ ਗੱਲ ਕਹਿ ਰਹੇ ਹਾਂ ਮਜਬੂਰ, ਅਸੀਂ ਕੁਝ ਨਵਾਂ ਨਹੀਂ ਸਿਰਜਣ ਨੂੰ ਕਹਿ ਰਹੇ ਹੈਗੇ। ਜਿਹੜੀਆਂ ਪੋਸਟਾਂ ਆਲਰੇਡੀ ਖਾਲੀ ਪਈਆਂ, ਜੇ ਉਹੀ ਭਰ ਦੇਣ ਤਾਂ ਉਹਨਾਂ ਦੀ ਬਹੁਤ ਮਿਹਰਬਾਨੀ। ਤੇ ਟੋਟਲ ਡਿਪਾਰਟਮੈਂਟ ਦੇ ਵਿੱਚ ਮਿਲਾਈਏ ਤਾਂ 70% ਤੋਂ ਵੱਧ ਅਸਾਮੀਆਂ ਖਾਲੀ ਪਈਆਂ। ਏਡੀਓ 40% ਖਾਲੀ ਪਿਆ, ਐਗਰੀਕਲਚਰ ਸਬ ਇੰਸਪੈਕਟਰ 43% ਪਿਆ। ਹਾਸੋਹੀਣੀ ਗੱਲ ਤਾਂ ਇਹ ਹੈ ਵੀ ਮੰਡੀ ਬੋਰਡ, ਜਿਹੜਾ ਕਿ ਮੇਨ ਇੱਕ ਕੋਰ ਹੈ ਐਗਰੀਕਲਚਰ ਦੀ, ਜਿੱਥੇ ਸਾਰੀ ਹੋਣੀ ਆ ਗਵਰਨਮੈਂਟ, ਉੱਥੇ ਜਿਹੜੀਆਂ 91% ਪੋਸਟਾਂ ਖਾਲੀ ਪਈਆਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਇਸ ਵੇਲੇ ਮੌਜੂਦ ਹਾਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵਿਖੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਬੀਤੇ 10 ਦਿਨਾਂ ਤੋਂ ਜਿਹੜਾ ਸਟੂਡੈਂਟਸ ਨੇ ਉਹ ਪ੍ਰਦਰਸ਼ਨ ਕਰ ਰਹੇ ਨੇ, ਪੱਕੇ ਧਰਨੇ ਦੇ ਉੱਤੇ ਬੈਠੇ ਹੋਏ ਨੇ ਤੇ ਅੱਜ ਬੀਜੇਪੀ ਆਗੂ, ਦੱਸ ਦਈਏ ਕਿ ਪ੍ਰਦੇਸ਼ ਦੇ ਮਹਾਮੰਤਰੀ ਭਾਜਪਾ ਤੋਂ ਅਨਿਲ ਸਰੀਨ ਜੀ ਮੌਕੇ ਤੇ ਪਹੁੰਚੇ ਸੀਗੇ ਤੇ ਨਾਲ ਸਟੂਡੈਂਟਸ ਦੇ ਨਾਲ ਗੱਲਬਾਤ ਕੀਤੀ ਤੇ ਕੀ ਕੁਝ ਗੱਲਾਂ ਬਾਤਾਂ ਹੋਈਆਂ ਨੇ ਤੇ ਸਟੂਡੈਂਟਸ ਦੇ ਵੱਲੋਂ ਪ੍ਰੋਟੈਸਟ ਬੀਤੇ 10 ਦਿਨਾਂ ਤੋਂ ਜ਼ਰੂਰ ਚੱਲ ਰਿਹਾ ਨੇ ਤੇ ਕੀ ਕੁਝ ਸਿੱਟਾ ਨਿਕਲਿਆ, ਸਾਰੀ ਗੱਲਬਾਤ ਸਟੂਡੈਂਟਸ ਦੇ ਨਾਲ ਵੀ ਕਰਾਂਗੇ। ਪਰ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਅੱਜ ਭਾਜਪਾ ਦੇ ਆਗੂ ਮਿਲਣ ਆਏ ਸੀਗੇ, ਅਨਿਲ ਸਰੀਨ ਜੀ ਦੇ ਨਾਲ ਗੱਲਬਾਤ ਕਰਾਂਗੇ। ਸਰ, ਬੀਤੇ 10 ਦਿਨਾਂ ਤੋਂ ਸਟੂਡੈਂਟਸ ਬੈਠੇ ਹੋਏ ਨੇ, ਕੀ ਕੁਝ ਗੱਲਬਾਤ ਹੋਈ ਹੈ ਅੱਜ ਇਹਨਾਂ ਦੇ ਨਾਲ ਤੇ ਕੀ ਲੱਗਦਾ ਹੈ ਕਿ ਅਜਿਹੇ ਜਦ ਪੜ੍ਹੇ ਲਿਖੇ ਨੌਜਵਾਨ ਧਰਨਿਆਂ ਦੇ ਉੱਤੇ ਬੈਠਣਗੇ ਤਾਂ ਸਾਡੇ ਦੇਸ਼ ਦਾ ਭਵਿੱਖ ਕਿੱਥੇ ਜਾ ਰਿਹਾ ਹੈ?
ਬੜੇ ਅਫਸੋਸ ਦੀ ਗੱਲ ਹੈ ਕਿ ਵਿਦਿਆਰਥੀਆਂ ਨੂੰ ਵੀ ਧਰਨੇ ਤੇ ਬੈਠਣਾ ਪੈ ਰਿਹਾ ਆਪਣੇ ਹੱਕਾਂ ਲਈ, ਔਰ ਉਹ ਵੀ ਉਸ ਰਾਜ ਦੇ ਵਿੱਚ ਜਿਹੜੀ ਪਾਰਟੀ ਔਰ ਜਿਹੜਾ ਮੁੱਖ ਮੰਤਰੀ ਖੁਦ ਇੱਕ ਵਾਅਦਾ ਕਰਕੇ ਆਇਆ ਹੋਵੇ ਕਿ ਵੀ ਐਗਰੀਕਲਚਰ ਸਟੇਟ ਹੈਗੀ ਹੈ ਔਰ ਇਹਦੇ ਉੱਤੇ ਮੈਂ ਜਿਹੜਾ ਹੈਗਾ ਵਾ ਹਰ ਸਕੂਲ ਦੇ ਵਿੱਚ ਦੋ ਦੋ ਮਾਸਟਰ ਰੱਖਾਂਗਾ। ਇਹ ਉਹਦਾ ਵਾਅਦਾ ਸੀਗਾ, ਇਲੈਕਸ਼ਨ ਦਾ ਵਾਅਦਾ ਹੈ। ਔਰ ਅੱਜ ਉਹੀ ਬੱਚੇ ਵਿਚਾਰੇ ਬੈਠੇ ਨੇ ਕਿ 3.5 ਸਾਲ ਹੋ ਗਏ, ਸਾਡੀ ਤੇ ਕਿਸੇ ਨੇ ਸਾਰ ਹੀ ਨਹੀਂ ਲਿੱਤੀ। ਸੋ ਭਾਰਤੀ ਜਨਤਾ ਪਾਰਟੀ ਸਮਝਦੀ ਹੈ ਕਿ ਬੱਚਿਆਂ ਦੀ ਡਿਮਾਂਡਸ ਬਿਲਕੁਲ ਜੈਨੂਇਨ ਨੇ ਔਰ ਅਸੀਂ ਇਹਨਾਂ ਵਾਸਤੇ ਜੋ ਵੀ ਬਣ ਪਾਉਂਦਾ ਹੋਏਗਾ, ਅਸੀਂ ਇਹਨਾਂ ਦੀ ਮਦਦ ਵਾਸਤੇ ਇਹਨਾਂ ਦੇ ਨਾਲ ਖੜੇ ਹਾਂ। ਔਰ ਪੰਜਾਬ ਸਰਕਾਰ ਨੂੰ ਕਹਾਂਗੇ ਕਿ ਕੁੰਭਕਰਨੀ ਨੀਂਦ ਤੋਂ ਜਾਗੇ ਔਰ ਇਹਨਾਂ ਬੱਚਿਆਂ ਦੀ ਬਾਂਹ ਫੜੇ ਔਰ ਇਹਨਾਂ ਦੀ ਜਿਹੜੀਆਂ ਜੈਨੂਇਨ ਡਿਮਾਂਡਸ ਹੈਗੀਆਂ ਨੇ, ਉਹਨਾਂ ਨੂੰ ਜਲਦ ਤੋਂ ਜਲਦ ਪੂਰਾ ਕਰੇ।
ਸਰ, ਕਈ ਸੀਟਾਂ 90-90% ਸੀਟਾਂ ਖਾਲੀਆਂ ਨੇ, 61% ਸੀਟਾਂ ਖਾਲੀਆਂ ਨੇ ਤੇ ਕਈਆਂ ਦੇ ਵੇਰਵੇ ਇਹਨਾਂ ਨੂੰ ਦਿੱਤੇ ਹੀ ਨਹੀਂ ਗਏ। ਆਖਿਰਕਾਰ ਕਾਰਨ ਕੀ ਹੈ? ਕਿੰਨੇ ਲੰਬੇ ਸਮੇਂ ਤੋਂ ਭਰਤੀਆਂ ਹੋਈਆਂ ਹੀ ਨਹੀਂ ਇਹਨਾਂ ਫੀਲਡ ਦੇ ਵਿੱਚ?
ਦੇਖੋ, ਅਸੀਂ ਚੰਗੀ ਤਰ੍ਹਾਂ ਸਮਝ ਸਕਦੇ ਹਾਂ ਕਿ ਪੰਜਾਬ ਇੱਕ ਖੇਤੀਬਾੜੀ ਸੂਬਾ ਹੈ ਔਰ ਇਹ ਬੱਚੇ ਜਿੰਨੇ ਹੈਗੇ ਨੇ ਸਾਰੇ ਖੇਤੀਬਾੜੀ ਦੇ ਮਾਹਰ ਨੇ। ਤੇ ਜੇ ਅਸੀਂ ਇਹਨਾਂ ਦੀ ਬਾਂਹ ਨਹੀਂ ਫੜਾਂਗੇ ਤੇ ਆਪਣੀ ਖੇਤੀ ਨੂੰ ਕਿਵੇਂ ਇੰਪਰੂਵ ਕਰ ਪਾਵਾਂਗੇ, ਖੇਤੀਬਾੜੀ ਨੂੰ ਕਿਵੇਂ ਬੜਾਵਾ ਦੇ ਪਾਵਾਂਗੇ? ਕਿਉਂਕਿ ਜੇ ਪਿੰਡ ਪਿੰਡ ਪੱਧਰ ਦੇ ਉੱਤੇ ਬੱਚਿਆਂ ਨੂੰ ਅਸੀਂ ਜਾਗਰੂਕ ਕਰਾਂਗੇ ਛੋਟੀਆਂ ਕਲਾਸਾਂ ਦੇ ਵਿੱਚ ਕਿ ਭਈ ਜੇ ਇਹ ਫਸਲ ਦੇ ਵਿੱਚ ਆਹ ਪ੍ਰੋਬਲਮ ਆਵੇ ਤੇ ਆਹ ਉਹਦਾ ਕਰਨਾ, ਆਹ ਚੀਜ਼ ਇਸ ਤਰ੍ਹਾਂ ਹੈਗੀ ਐਗਰੀਕਲਚਰ ਦੀ, ਜੇ ਮਾਹਰ ਲੋਕ ਦੱਸ ਸਕਦੇ, ਤੁਹਾਡੇ ਮੇਰੇ ਵਰਗਾ ਤੇ ਦੱਸ ਨਹੀਂ ਸਕਦਾ। ਤੇ ਇਹ ਇੱਕ ਟੈਕਨੀਕਲ ਜਿਹਾ ਫੀਲਡ ਹੈਗਾ ਜਿਹੜੇ ਇਹੀ ਬੱਚੇ ਕਰ ਸਕਦੇ ਨੇ। ਤੇ ਮੈਂ ਸਮਝਦਾ ਕਿ ਆਪਣੇ ਪੰਜਾਬ ਨਾਲ ਵੀ ਖਿਲਵਾੜ ਕਰਦੇ ਪਏ, ਇਹਨਾਂ ਨਾਲ ਤੇ ਵਿਚਾਰੇ ਨਾਲ ਧੱਕਾ ਕਰਦੇ ਹੀ ਪਏ ਆ, ਅਸੀਂ ਆਪਣੇ ਪੰਜਾਬ ਨਾਲ ਵੀ ਖਿਲਵਾੜ ਕਰਦੇ ਪਏ ਹਾਂ।
ਜਦ ਸਰਕਾਰ ਹੋਂਦ ਦੇ ਵਿੱਚ ਆਈ ਸੀ, ਉਸ ਵੇਲੇ ਗੱਲ ਆਖੀ ਗਈ ਸੀ ਕਿ ਜਿਹੜੇ ਬੱਚੇ ਨੇ ਉਹਨਾਂ ਨੂੰ ਖੇਤੀਬਾੜੀ ਮਾਸਟਰ ਲਾਇਆ ਜਾਵੇਗਾ ਪਿੰਡਾਂ ਦੇ ਵਿੱਚ, ਪਰ ਜਿਸ ਤਰੀਕੇ ਸੀਟਾਂ ਖਾਲੀਆਂ ਨੇ, ਕਿਉਂ ਨਹੀਂ ਭਰੀਆਂ ਜਾ ਰਹੀਆਂ ਨੇ? ਕਿਉਂ ਨਹੀਂ ਮਾਸਟਰ ਅਜਿਹੇ
ਉਹ ਮਾਸਟਰ ਤੇ ਦੂਰ ਦੂਰ, ਜਿਹੜੀਆਂ ਆਲਰੇਡੀ ਅਪਰੂਵਡ ਪੋਸਟਾਂ ਨੇ, ਅੱਜ ਮੈਂ ਤੁਹਾਨੂੰ ਦੱਸਿਆ, ਉਹਨਾਂ ਨੇ ਮੈਨੂੰ ਮੈਮੋਰੰਡਮ ਦਿੱਤਾ ਹੈਗਾ। ਇਹ ਏਡੀਓ ਦੀਆਂ 40%, ਏਐਸਆਈ ਦੀਆਂ 43%,
ਇੱਕ ਵਾਰੀ ਕੈਮਰਾ ਪਰਸਨ ਨੂੰ ਮੈਂ ਕਹਾਂਗਾ ਕਿ ਦਿਖਾ ਦੇਣ।
ਮਾਰਕੀਟ ਸੈਕਟਰੀ ਦੀ 91%। ਠੀਕ ਹੈ ਨਾ? ਔਰ ਉਹਦੇ ਨਾਲ ਐਚਡੀਓ ਦੀਆਂ 61%, ਡੀਐਮਓ ਦੀਆਂ 78%, ਐਸਸੀਓ ਦੀਆਂ 57%। ਮਤਲਬ ਜੇ ਐਡੇ ਵੱਡੇ ਪੱਧਰ ਦੇ ਉੱਤੇ ਆਲਰੇਡੀ ਪੋਸਟਾਂ ਖਾਲੀ ਪਈਆਂ ਨੇ।
ਸਰੀਨ ਜੀ, ਇੱਕ ਲਾਈਨ ਮੈਂ ਇਸ ਚੋਂ ਪੜ੍ਹ ਪਾ ਰਿਹਾ ਵਾਂ, ਮਾਰਕਫੈਡ ਤੇ ਜਿਹੜਾ ਪਨ ਐਗਰੋ ਹੈ ਤੇ ਪਨ ਗ੍ਰੇਨ ਹੈ, ਇਹਨਾਂ ਦੀ ਵੇਰਵੇ ਹੀ ਨਹੀਂ ਦਿੱਤੇ ਗਏ।
ਮੈਂ ਹੀ ਕਹਿ ਰਿਹਾ। ਸੋ ਇਹ ਜਿਹੜੀ ਇੰਨੇ ਲੰਬੇ ਵੱਡੇ ਪੱਧਰ ਦੇ ਉੱਤੇ ਜੀ ਪੋਸਟਾਂ ਖਾਲੀ ਪਈਆਂ ਨੇ, ਜੇ ਉਹਨਾਂ ਨੂੰ ਭਰਾਂਗੇ ਤੇ ਸਾਡੀ ਐਗਰੀਕਲਚਰ ਜਿਹੜੀ ਸਟੇਟ ਹੈਗੀ ਹੈ, ਇਹੀ ਤਰੱਕੀ ਕਰੇਗੀ। ਸੋ ਮੈਂ ਸਮਝਦਾ ਕਿ ਇਹ ਜਲਦ ਤੋਂ ਜਲਦ ਇਹਨਾਂ ਦੀ ਮੰਗ ਨੂੰ ਪੂਰਾ ਕੀਤਾ ਜਾਣਾ ਚਾਹੀਦਾ ਹੈ ਔਰ ਭਾਰਤੀ ਜਨਤਾ ਪਾਰਟੀ ਇਹਨਾਂ ਨਾਲ ਖੜੀ ਹੈ।
ਜੀ, ਪਾਰਟੀ ਤਾਂ ਜ਼ਰੂਰ ਖੜੀ ਹੈ, ਪਰ ਇੱਕ ਗੱਲ ਇਹ ਵੀ ਹੈ ਕਿ ਵੀਸੀ ਸਾਹਿਬ ਕਿਉਂ ਨਹੀਂ ਇਹਨਾਂ ਦੀ ਸਾਰ ਲੈ ਰਹੇ ਨੇ? ਗਵਰਨਰ ਸਾਹਿਬ ਕਿਉਂ ਨਹੀਂ ਇਹਨਾਂ ਦੀ ਸਾਰ ਲੈ
ਦੇਖੋ, ਇੱਦਾਂ ਹੈਗਾ ਕਿ ਨੌਕਰੀਆਂ ਕੱਢਣੀਆਂ ਕਰਨੀਆਂ ਇਸ ਸੂਬੇ ਦੀ ਸਰਕਾਰ ਨੇ ਕਰਨੀ ਹੈ।
ਔਰ ਅਫਸੋਸ ਹੈ ਕਿ ਨਲਾਇਕਾਂ ਦਾ ਟੋਲਾ, ਨਾ ਸਰਕਾਰ ਚਲਾਣੀ ਜਾਣਦੇ ਨੇ, ਨਾ ਸਿੱਖਣੀ ਚਾਹੁੰਦੇ ਨੇ। ਤੇ ਆਪਾਂ ਦੇਖ ਹੀ ਰਹੇ ਹਾਂ ਜੋ ਪੰਜਾਬ ਦੀ ਬਰਬਾਦੀ ਕੀਤੀ ਇਹਨਾਂ ਨੇ 3.5 ਸਾਲ ਦੇ ਵਿੱਚ। ਸੋ ਹੁਣ ਮਜਬੂਰੀ ਹੈ, ਲੋਕਾਂ ਨੂੰ 5 ਸਾਲ ਸਹਿਣਾ ਪਏਗਾ ਨਲਾਇਕਾਂ ਨੂੰ।
ਸਟੂਡੈਂਟਸ ਨੇ, ਗੱਲਬਾਤ ਕਰਦੇ ਹਾਂ। ਕਿੰਨੇ ਕੁ ਦਿਨ ਹੋ ਗਏ ਤੁਸੀਂ ਧਰਨਿਆਂ ਦੇ ਉੱਤੇ ਬੈਠੇ ਹੋਏ ਹੋ? ਇੰਨੀਆਂ ਘਰਦਿਆਂ ਨੇ ਫੀਸਾਂ ਭਰੀਆਂ ਕਿ ਬੱਚੇ ਪੜ੍ਹਨਗੇ, ਲਿਖਣਗੇ, ਜੇ ਦੇਸ਼ ਦਾ ਨਾਂ ਰੋਸ਼ਨ ਕਰਾਂਗੇ, ਪਰ ਇੱਕ ਪੰਜਾਬ ਸੂਬਾ ਖੇਤੀਬਾੜੀ ਪ੍ਰਮੁੱਖ ਸੂਬਾ ਹੈ। ਤੁਹਾਡੀਆਂ ਮੰਗਾਂ ਨੇ ਕਿ ਐਗਰੀਕਲਚਰ ਨੂੰ ਕੰਪਲਸਰੀ ਪੜ੍ਹਾਇਆ ਜਾਵੇ ਸਕੂਲਾਂ ਦੇ ਵਿੱਚ। ਤੁਸੀਂ ਵੀ ਆਪ ਪੜ੍ਹ ਲਿਖ ਕੇ ਹੁਣ ਧਰਨਿਆਂ ਦੇ ਉੱਤੇ ਬੈਠੇ ਹੋ। ਜਿਹੜੇ ਹੋਰ ਤੁਹਾਡੇ ਵਰਗੇ ਬੱਚੇ ਨੇ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ, ਉਹਨਾਂ ਦੇ ਲਈ ਕੀ ਕੁਝ ਭਵਿੱਖ ਅਸੀਂ ਅੱਜ ਤੈਅ ਕਰ ਰਹੇ ਹਾਂ?
ਜੀ, ਸਾਨੂੰ ਤਕਰੀਬਨ 10 ਦਿਨ ਹੋ ਗਏ ਜੀ ਇੱਥੇ ਬੈਠਿਆਂ ਨੂੰ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਅਸੀਂ ਵਿਦਿਆਰਥੀ ਹਾਂ, ਇੱਥੋਂ ਹੀ ਪੜ੍ਹ ਰਹੇ ਹਾਂ। ਤੇ ਜਦੋਂ ਜਿਹੜਾ ਵੀ ਵਿਦਿਆਰਥੀ ਇਸ ਯੂਨੀਵਰਸਿਟੀ ਦੇ ਵਿੱਚ ਆਉਂਦਾ ਤਾਂ ਇੱਕ ਉਮੀਦ ਨਾਲ ਆਉਂਦਾ, ਉਹ ਉਮੀਦ ਇੱਕ ਰੁਜ਼ਗਾਰ ਦੀ ਹੁੰਦੀ ਹੈ। ਪਰ ਇਸ ਮੂਵਮੈਂਟ ਦੇ ਉੱਤੇ ਰੁਜ਼ਗਾਰ ਸਾਡੇ ਨਾਲੋਂ ਵੀ ਜ਼ਿਆਦਾ ਅਸੀਂ ਸੋਸ਼ਲੀ ਇਹ ਮੁੱਦਾ ਦੇਖ ਰਹੇ ਹਾਂ ਵੀ ਜੇ ਉਹ ਸਾਡੇ ਰੁਜ਼ਗਾਰ ਨੂੰ ਇੱਕ ਤਵੱਜੋ ਨਹੀਂ ਦੇ ਰਹੇ ਹੈਗੇ, ਤਾਂ ਉਹ ਇੱਕ ਪੰਜਾਬ ਨੂੰ ਤਾਂ ਤਵੱਜੋ ਦੇ ਰਹੀ ਹੈ ਨਾ ਸਰਕਾਰ। ਤਾਂ ਪੰਜਾਬ ਦੇ ਭਲੇ ਵਾਸਤੇ, ਪੰਜਾਬ ਦੇ ਪਰਸਪੈਕਟਿਵ ਤੋਂ ਵੀ ਇਹ ਵਿਸ਼ੇ ਦਾ ਲਾਜ਼ਮੀ ਹੋਣਾ, ਤੇ ਚਲੋ ਵਿਸ਼ਾ ਤਾਂ ਇੱਕ ਨਵੀਂ ਗੱਲ ਆ ਦੁਬਾਰੇ ਰਿਵਾਈਵ ਕਰਨਾ ਉਹਨੂੰ, ਪਰ ਜਿਹੜੀਆਂ ਅਸਾਮੀਆਂ ਹਜੇ ਹੀ ਖਾਲੀ ਪਈਆਂ, ਪੂਰੇ ਟੋਟਲ ਡਿਪਾਰਟਮੈਂਟ ਦੇ ਵਿੱਚ ਮਿਲਾਈਏ ਤਾਂ 70% ਤੋਂ ਵੱਧ ਅਸਾਮੀਆਂ ਖਾਲੀ ਪਈਆਂ। ਏਡੀਓ 40% ਖਾਲੀ ਪਿਆ, ਐਗਰੀਕਲਚਰ ਸਬ ਇੰਸਪੈਕਟਰ 43% ਪਿਆ। ਹਾਸੋਹੀਣੀ ਗੱਲ ਤਾਂ ਇਹ ਆ ਵੀ ਮੰਡੀ ਬੋਰਡ, ਜਿਹੜਾ ਕਿ ਮੇਨ ਇੱਕ ਕੋਰ ਹੈ ਐਗਰੀਕਲਚਰ ਦੀ, ਜਿੱਥੇ ਸਾਰੀ ਹੋਣੀ ਆ ਪ੍ਰੋਕਿਉਰਮੈਂਟ, ਉੱਥੇ ਜਿਹੜੀਆਂ 91% ਪੋਸਟਾਂ ਖਾਲੀ ਪਈਆਂ ਜੀ।
ਕਾਰਨ ਕੀ ਹੈ?
ਕਾਰਨ ਸ਼ਾਇਦ ਇਹ ਹੈ ਵੀ ਜਾਂ ਤਾਂ ਹੁਣ ਅਸੀਂ ਜ਼ਿਆਦਾ ਵੱਧ ਗਏ ਗ੍ਰੈਜੂਏਟਸ, ਜਾਂ ਫਿਰ ਵੀ ਸਰਕਾਰ ਨਹੀਂ ਸਾਡੇ ਵੱਲ ਦੇਖ ਰਹੀ ਹੁਣ।
ਸੀਟਾਂ ਘੱਟ ਕਰ ਦੇਣੀਆਂ ਚਾਹੀਦੀਆਂ ਨੇ ਫਿਰ ਯੂਨੀਵਰਸਿਟੀ ਦੇ ਵਿੱਚ।
ਸੀਟਾਂ, ਡਿਪਾਰਟਮੈਂਟ ਦੇਖੋ ਤੁਸੀਂ, ਇਹ ਯੂਨੀਵਰਸਿਟੀ ਦੀਆਂ ਸੀਟਾਂ ਘੱਟ ਕਰਕੇ ਕੀ ਕਰਾਂਗੇ ਇੱਥੇ?
ਨਹੀਂ, ਤੁਸੀਂ ਤਾਂ ਆਪ ਹੀ ਮੰਨ ਬੈਠੇ ਹੋ ਕਿ ਜ਼ਿਆਦਾ ਬੱਚੇ ਗ੍ਰੈਜੂਏਟ ਹੋ ਗਏ ਨੇ, ਤਾਂ ਕਰਕੇ ਉਹਨਾਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ ਨੇ।
ਜਿਹੜੀਆਂ ਜੀ। ਫਿਰ ਇਹਦਾ ਫਰਜ਼ ਤਾਂ ਇਹ ਉਹਨਾਂ ਦਾ ਬਣਦਾ ਨਾ ਵੀ ਉਹ ਪੋਸਟਾਂ ਹੋਰ ਕੱਢਣ, ਤਾਂ ਉਹ ਤਾਂ ਅਸੀਂ ਕੱਢਣ ਲਈ ਵੀ ਨਹੀਂ ਉਹਨਾਂ ਨੂੰ।
ਪੋਸਟਾਂ ਹੋਰ ਕੱਢਣ, ਪਰ ਪੋਸਟਾਂ ਦੇ ਉੱਤੇ ਜਿਹੜੀ ਪੋਸਟਾਂ ਹੈਗੀਆਂ ਨੇ, ਉਹ ਉੱਤੇ ਹੀ ਨਹੀਂ ਭਰਤੀਆਂ ਹੋ ਰਹੀਆਂ ਨੇ। ਹੋਰ ਪੋਸਟਾਂ ਕੱਢ ਕੇ ਕੀ ਕਰਨਗੇ ਉਹ?
ਹੁਣ ਤੁਸੀਂ ਐਂ ਲਾ ਲਓ, ਹਰੇਕ ਡਿਪਾਰਟਮੈਂਟ ਦੇ ਵਿੱਚ ਮਤਲਬ ਕਿ ਕਿੰਨੀਆਂ ਕਿੰਨੀਆਂ ਪੋਸਟਾਂ ਖਾਲੀ ਪਈਆਂ। ਰਿਵਾਈਵ ਕਰਨਾ ਇੱਕ ਵਿਸ਼ਾ, ਉਹ ਤਾਂ ਅਸੀਂ ਅੱਡ ਇੱਕ ਉਹ ਸੋਸ਼ਲ ਪੱਖ ਤੋਂ ਇੱਕ ਗੱਲ ਆ। ਸਾਡੇ ਰੁਜ਼ਗਾਰ ਨੂੰ ਦੇਖਦੇ ਹੋਏ ਅਸੀਂ ਕੱਲੀ ਯੂਨੀਵਰਸਿਟੀ ਦੀ ਨਹੀਂ ਗੱਲ ਕਰ ਰਹੇ, ਜਿਹੜੀ ਸਾਡੀ ਆਰਗੇਨਾਈਜੇਸ਼ਨ ਹੈ, ਇਹ ਪੂਰੇ ਪੰਜਾਬ ਲੈਵਲ ਦੀ ਆਰਗੇਨਾਈਜੇਸ਼ਨ ਹੈ। ਜਿੰਨੇ ਵੀ ਖੇਤੀਬਾੜੀ ਵਿਦਿਆਰਥੀ ਪਾਸ ਹੋ ਰਹੇ ਨੇਗੇ ਇੱਥੋਂ, ਅਸੀਂ ਉਹਨਾਂ ਨੂੰ ਨਾਲ ਲੈ ਕੇ ਚੱਲ ਰਹੇ ਹਾਂਗੇ। ਤਾਂ ਇਹੀ ਗੱਲ ਹੈ ਕਿ ਬੱਚਿਆਂ ਦੀ ਗਿਣਤੀ ਵਧੀ ਜਾਂਦੀ ਹੈ। ਪਿੱਛੇ ਜੇ ਏਡੀਓ ਦੀ ਪੋਸਟ ਆਉਂਦੀ ਹੈ 2022 ਦੇ ਵਿੱਚ ਜੀ, 200 ਪੋਸਟ ਆਉਂਦੀ ਹੈ ਤੇ ਭਰਨ ਵਾਲਾ ਉਹਨੂੰ 7000 ਜਵਾਕ ਹੋ ਜਾਂਦਾ। ਤਾਂ ਇਹ ਤਾਂ ਸਰਕਾਰ ਨੂੰ ਇਹ ਦਿਖ ਰਿਹਾ ਵੀ ਸਾਡੀ ਤਾਂ ਮਤਲਬ ਬੈਚ ਪਾਸ ਹੋ ਰਿਹਾ, ਤਾਂ ਉਹ ਵਧਾਉਣ ਦੀ ਜਗ੍ਹਾ ਜਿਹੜੀ ਇੱਕ ਵਧਾਉਣੀ ਚਾਹੀਦੀ ਹੈ ਉਹਨਾਂ ਨੂੰ ਪੋਸਟ, ਜਿਹੜੀਆਂ ਉਹ ਉਹਨਾਂ ਦੀ ਵਜ੍ਹਾ, ਮਤਲਬ ਉਹ ਤਾਂ ਇੱਕ ਪਾਸੇ ਰਹਿ ਗਈ ਗੱਲ, ਪਰ ਜਿਹੜੀਆਂ ਪੋਸਟਾਂ ਹਜੇ ਵੀ ਖਾਲੀ ਪਈਆਂ, ਉਹ ਵੀ ਨਹੀਂ ਭਰੀਆਂ ਜਾ ਰਹੀਆਂ ਹੈਗੀਆਂ।
ਤਾਂ ਇਹ ਇੱਕ ਇਹੀ ਗੱਲ ਅਸੀਂ ਸਰਕਾਰ ਦੇ ਕੰਨੀ ਇਹੀ ਪਾਉਣੀ ਚਾਹੁੰਦੇ ਹਾਂ ਵੀ ਵਧਾਉਣੀਆਂ ਪੋਸਟਾਂ ਇੱਕ ਅੱਡ ਕੰਸਰਨ ਹੈ, ਸਾਡੀ ਗਿਣਤੀ ਤਾਂ ਵੱਧਦੀ ਰਹਿਣੀ ਹੈ, ਕਿਉਂਕਿ ਆਏ ਸਾਲ ਹੁਣ ਜੇ ਹੁਣ ਆਪਾਂ 3 ਸਾਲ ਪਹਿਲਾਂ 7000 ਸੀ ਤਾਂ ਹੁਣ 10,000 ਤੋਂ ਉੱਤੇ ਬੱਚਾ ਹੋ ਗਿਆ।
ਜੀ।
ਤਾਂ ਪੋਸਟਾਂ ਉਦੋਂ ਬਾਅਦ 2022 ਦੀਆਂ ਕੋਈ ਵੀ ਨਹੀਂ ਹੈਗੀਆਂ।
ਜੀ।
ਤਾਂ ਇਹੀ ਹੈ ਜੀ।
ਕਾਰਨ ਕੀ ਹੈ 3 ਸਾਲਾਂ ਦੇ ਵਿੱਚ ਕੋਈ ਪੋਸਟਾਂ ਨਹੀਂ ਨਿਕਲੀਆਂ ਤੇ ਲਗਾਤਾਰ ਤੁਸੀਂ ਧਰਨੇ ਤੇ ਹੀ ਬੈਠੇ ਹੋ? ਇਹ ਧਰਨਾ ਕਦੋਂ ਸ਼ੁਰੂ ਕੀਤਾ ਸੀ ਤੇ ਅੱਜ ਬੈਠੇ ਹੋਏ ਹੋ? ਕਿੰਨੇ ਕੁ ਸਿਆਸੀ ਪਾਰਟੀਆਂ ਭਾਵੇਂ ਆਪਣੀ ਸਿਆਸਤ ਤੋਂ ਚਮਕਾਉਣ ਲਈ ਪਹੁੰਚੇ ਹੋਣ ਜਾਂ ਤੁਹਾਡੇ ਨਾਲ ਵਾਅਦੇ ਕਰਨ ਪਹੁੰਚੇ ਹੋਣ, ਕੀ ਕੁਝ ਇਹਨਾਂ 10 ਦਿਨਾਂ ਦੇ ਵਿੱਚ ਤੁਸੀਂ ਦੇਖਿਆ?
ਆਪਾਂ ਕਹਿੰਦੇ ਆ ਨਾ ਜੀ, ਪਿਆਸਾ ਖੂਹ ਕੋਲੇ ਜਾਂਦਾ, ਤਾਂ ਉਵੇਂ ਸਾਨੂੰ ਇੱਕ ਉਮੀਦ ਸੀ, ਕਿਉਂਕਿ ਜਦੋਂ ਆਮ ਆਦਮੀ ਪਾਰਟੀ ਜਿਹੜੀ ਹੈ ਸੱਤਾ ਦੇ ਵਿੱਚ ਆਈ ਹੈ ਤਾਂ ਵੱਡੇ ਵੱਡੇ ਵਾਅਦੇ ਸੀ ਉਹਨਾਂ ਕੋਲੇ। ਖੇਤੀਬਾੜੀ ਮੰਤਰੀ ਨੂੰ ਅਸੀਂ 17 ਵਾਰ ਮਿਲ ਚੁੱਕੇ ਹਾਂ, ਉਹਨਾਂ ਨੂੰ ਅਸੀਂ ਆਪਦੇ ਮੰਗ ਪੱਤਰ ਸੌਂਪ ਚੁੱਕੇ ਹਾਂ ਆਪਣੇ ਰੁਜ਼ਗਾਰ ਦੇ ਲਈ। ਹਰਜੋਤ ਬੈਂਸ ਹੋਰਿਆਂ ਨੂੰ ਅਸੀਂ ਮਿਲ ਚੁੱਕੇ ਹਾਂ, ਉਹਨਾਂ ਦੇ ਨਾਲ ਇੱਥੇ ਗੱਲਬਾਤ ਹੁੰਦੀ ਹੈ, ਸਾਡੇ ਨੁਮਾਇੰਦੇ ਉਹਨਾਂ ਦੇ ਨਾਲ ਮਿਲਦੇ ਨੇ, ਉਹ ਸ਼ੇਅਰ ਕਰਦੇ ਨੇ ਆਪਣੀ ਪੋਸਟ ਆਪਣੇ ਅਫੀਸ਼ੀਅਲ ਪੇਜ ਦੇ ਉੱਤੇ। ਤੇ ਪਰ ਇਹ ਚੀਜ਼ਾਂ ਦੇ ਬਾਵਜੂਦ ਵੀ ਅੱਜ ਦੇ ਸਮੇਂ ਅਸੀਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿਦਿਆਰਥੀ ਗੇਟ ਨੰਬਰ 1 ਤੇ ਬੈਠਣ ਦੇ ਉੱਤੇ ਮਜਬੂਰ ਆ। ਇਹ ਸਵਾਲ ਸਾਡੇ ਨਾਲੋਂ ਜ਼ਿਆਦਾ ਇਹ ਉਹਨਾਂ ਨੂੰ ਪੁੱਛਣ ਦਾ ਫਰਜ਼ ਹੈ ਮੀਡੀਆ ਦਾ ਵੀ। ਅਸੀਂ ਇਹੀ ਗੱਲ ਇਹੀ ਅਸੀਂ ਕਹਿ ਰਹੇ ਹਾਂ ਤੁਹਾਨੂੰ, ਗੁਜ਼ਾਰਿਸ਼ ਸਾਡੀ ਇਹੀ ਹੈ ਵੀ ਉਹਨਾਂ ਦੇ ਗੱਲ ਕੰਨੀ ਇਹ ਗੱਲ ਪਵੇ। ਗ੍ਰੈਜੂਏਟਸ ਅਸੀਂ ਹੈਗੇ ਆ, ਸਾਡੇ ਕੋਲ ਤਾਂ ਇਹ ਜਵਾਬ ਆ ਵੀ ਸਾਡੀ ਗਿਣਤੀ ਕਿੰਨੀ ਹੈ, ਪਰ ਉਹ ਜਵਾਬ ਦੇਣ ਵੀ ਉਹ ਪੋਸਟਾਂ ਕਿੰਨੀਆਂ ਕੱਢਣਗੇ। ਜਿਹੜੀ ਮੇਨ ਗੱਲ ਹੈ, ਜਾਂ ਤਾਂ ਉਹਨਾਂ ਨੂੰ ਮੁੱਦੇ ਦਾ ਪਤਾ ਨਾ ਹੋਵੇ। ਹੁਣ 17 ਵਾਰ ਆਪਾਂ ਇੱਕ ਬੰਦੇ ਨੂੰ ਇੱਕੋ ਹੀ ਚੀਜ਼ ਬਾਰ-ਬਾਰ ਆਖ ਰਹੇ ਹਾਂ।
17 ਮੁਲਾਕਾਤਾਂ ਕਿਸ ਕਿਸ ਈਅਰ ਦੇ ਵਿੱਚ ਹੋਈਆਂ ਤੇ ਕੀ ਕੁਝ ਸਿੱਟਾ ਨਿਕਲੇ ਇਹਨਾਂ ਮੁਲਾਕਾਤਾਂ ਤੋਂ ਬਾਅਦ?
ਆਹ ਦੇਖੋ ਜੀ, ਆਪਣਾ ਹਰ ਇੱਕ ਤਰੀਕ ਹਰ ਇੱਕ ਫੋਟੋ ਦੇ ਨਾਲ ਇਹਦੇ ਵਿੱਚ ਆਪਾਂ ਮੈਂਸ਼ਨ ਕੀਤੀ ਹੋਈ ਹੈ। ਜਿਵੇਂ ਆਹ ਮਤਲਬ 9ਵੇਂ ਮਹੀਨੇ ਦੀ 3 ਤਰੀਕ 2023 ਦੇ ਵਿੱਚ ਆਪਾਂ ਮਿਲ ਰਹੇ ਹਾਂ। ਉਸ ਤੋਂ ਬਾਅਦ ਫਿਰ 12 ਤਰੀਕ ਨੂੰ ਮਤਲਬ ਕੰਸਰਨ ਡਿਪਾਰਟਮੈਂਟ ਦੇ
ਅੱਜ ਭਾਵੇਂ ਪੱਕੇ ਧਰਨੇ ਤੇ 10 ਦਿਨ ਹੋਏ ਨੇ ਬੈਠੇ ਆ, ਬਟ ਇਹ 2023 ਦੀ ਲੜਾਈ ਲੜ ਰਹੇ।
2022 ਦੀ ਅਸਲ ਦੇ ਵਿੱਚ ਜੀ।
2022।
ਵੀ ਉਦੋਂ ਤੋਂ ਇਹ ਚੱਲ ਰਿਹਾ ਜੀ ਕੰਮ ਇਹ। ਭਾਵੇਂ ਆਪਾਂ ਉਦੋਂ ਅਸੀਂ ਉਦੋਂ ਵਿਸ਼ੇ ਨੂੰ ਲੈ ਕੇ ਚੱਲੇ ਸੀ ਜੀ ਇਕੱਲਾ ਵੀ ਵਿਸ਼ਾ ਇੱਕ ਲਾਜ਼ਮੀ ਕੀਤਾ ਜਾਵੇ, ਕਿਉਂਕਿ ਉਦੋਂ ਸਾਨੂੰ ਆਏਂ ਸੀ ਵੀ ਇੱਕ ਪ੍ਰੋਸੈਸ ਜਿਹੜਾ ਆਲਰੇਡੀ ਚੱਲ ਰਿਹਾ ਏਡੀਓ, ਹੁਣ ਏਡੀਓ ਦੀ ਪੋਸਟਿੰਗ ਹੋ ਗਈ, ਪਰ ਉਹ ਵੀ ਇੱਕ ਹਾਸੋਹੀਣੀ ਗੱਲ ਆ, 3 ਸਾਲ ਲੱਗ ਗਏ ਇੱਕ ਪੋਸਟਿੰਗ ਨੂੰ ਹੋਣ ਤੇ, 200 ਬੱਚਾ ਪੋਸਟ ਹੋ ਰਿਹਾ ਹੈਗਾ। ਉਦੋਂ ਅਸੀਂ ਸਿਰਫ ਸਬਜੈਕਟ ਓਰੀਐਂਟਡ ਗੱਲਾਂ ਕਰਦੇ ਸੀ, ਉਹਦੇ ਮਾਡਲ ਸਰਕਾਰ ਦੇ ਨੁਮਾਇੰਦਿਆਂ ਨੂੰ ਸਮਝਾਏ ਗਏ ਕਿ ਇਸ ਤਰ੍ਹਾਂ ਕੰਮ ਕੀਤਾ ਜਾ ਸਕਦਾ, ਇਸ ਤਰ੍ਹਾਂ ਪੰਜਾਬ ਨੂੰ ਬਚਾਇਆ ਜਾ ਸਕਦਾ, ਜਿਹੜਾ ਬ੍ਰੇਨ ਡਰੇਨ ਹੋ ਰਿਹਾ, ਜਿਹੜੀ ਡਿਵਰਸੀਫਿਕੇਸ਼ਨ ਦੀ ਤੁਸੀਂ ਗੱਲ ਕਰਦੇ ਹੋ, ਉਹਨੂੰ ਇਸ ਤਰ੍ਹਾਂ ਠੱਲ ਪਾਈ ਜਾ ਸਕਦੀ ਹੈ। ਥੋੜੀ ਟੈਕਨੀਕਲਿਟੀ ਦਾ ਇੰਟੈਲੈਕਟ ਚਾਹੀਦਾ, ਉਹ ਤੁਹਾਨੂੰ ਯੂਨੀਵਰਸਿਟੀਆਂ ਦੇ ਵਿੱਚੋਂ ਹੀ ਮਿਲੂਗਾ, ਉਹ ਤੁਹਾਨੂੰ ਯੂਥ ਦੇ ਵਿੱਚੋਂ ਹੀ ਮਿਲੂਗਾ। ਪਰ ਕੋਈ ਜੂੰ ਨਹੀਂ ਸਰਕਰੀ, ਕੋਈ ਨਵੀਂ ਕ੍ਰੀਏਸ਼ਨ, ਕੋਈ ਨਵਾਂ ਮਾਡਲ ਸਾਡੇ ਹਿੱਸੇ ਨਹੀਂਗਾ। ਹੁਣ ਅਸੀਂ ਇਹੀ ਗੱਲ ਕਹਿ ਰਹੇ ਹਾਂ ਮਜਬੂਰ, ਅਸੀਂ ਕੁਝ ਨਵਾਂ ਨਹੀਂ ਸਰਜਣ ਨੂੰ ਕਹਿ ਰਹੇ ਹੈਗੇ। ਜਿਹੜੀਆਂ ਪੋਸਟਾਂ ਆਲਰੇਡੀ ਖਾਲੀ ਪਈਆਂ, ਜੇ ਉਹੀ ਭਰ ਦੇਣ ਤਾਂ ਉਹਨਾਂ ਦੀ ਬਹੁਤ ਮਿਹਰਬਾਨੀ ਹੋਊਗੀ ਜੀ।
ਵੀਰੇ, ਕੀ ਸਟੱਡੀ ਕੀਤੀ ਇੱਥੇ, ਕੀ ਪੜ੍ਹਾਈ ਪੜ੍ਹ ਰਹੇ ਹੋ?
ਮੈਂ ਜੀ ਬੀਐਸਸੀ ਐਗਰੀਕਲਚਰ ਦਾ ਗ੍ਰੈਜੂਏਟ ਹਾਂ ਜੀ। ਮੈਂ MSc genetics and plant breeding ਦੇ ਵਿੱਚ ਕਰੀ ਆ ਮੈਂ।
ਜੀ, ਕਿੰਨੇ ਦਿਨ ਹੋ ਗਏ ਬੈਠੇ?
ਸਾਡਾ ਜੀ ਅੱਜ 10ਵਾਂ ਦਿਨ ਹੈ ਜੀ ਧਰਨੇ ਦਾ।
ਕੀ ਲੱਗਦਾ ਹੈ, ਕੀ ਸਿੱਟਾ ਨਿਕਲਣ ਵਾਲਾ ਹੈ? ਹੁਣ 10 ਦਿਨ ਤਾਂ ਹੋ ਗਏ ਨੇ, ਕੋਈ ਆਇਆ ਸਾਰ ਲੈਣ ਦੇ?
ਦੇਖੋ ਜੀ, ਸਾਡੇ ਆਗੂਆਂ ਨੇ ਮੁਲਾਕਾਤਾਂ ਕੀਤੀਆਂ ਇਸ ਸਿੱਪਾਂ ਦੇ, ਜਿੰਨਾ ਉਹਨਾਂ ਨੂੰ ਕੋਈ ਪਹੁੰਚ ਕਰਦਾ ਜਿੰਨੀ ਉਹਨਾਂ ਤੱਕ। ਤੇ ਦੇਖੋ ਜੀ, ਇਸ ਤਾਂ ਧਰਨੇ ਤੇ ਬੈਠੇ ਹੀ ਆ, ਸਾਡੀ ਕੋਈ ਇੱਕ ਮੰਗ ਨਹੀਂ, ਅਸੀਂ ਇੱਕ ਵਾਈਡ ਵੈਰਾਈਟੀ ਲੈ ਕੇ ਚੱਲੇ ਆ ਮੰਗਾਂ ਦੀ, ਜਿਹੜੀਆਂ ਖਾਲੀ ਸਾਮੀਆਂ ਪੂਰੀਆਂ ਹੋਣੀਆਂ ਚਾਹੀਦੀਆਂ ਨੇ, ਕਈ ਸਾਲਾਂ ਤੋਂ ਖਾਲੀ ਪਈਆਂ ਨੇ। ਅਸੀਂ ਜਵਾਬ ਮੰਗਦੇ ਆ ਉਹਨਾਂ ਦਾ ਵੇਰਵਾ ਦਿਓ ਸਾਨੂੰ, ਖਾਲੀ ਕਿਉਂ ਪਈਆਂ ਨੇ, ਕਿਸ ਕਾਰਨਾਂ ਕਰਕੇ ਪਈਆਂ ਨੇ। ਇੱਕ ਜਿਹੜਾ ਇੱਕ ਮੁੱਖ ਮੰਤਰੀ ਸਾਹਿਬ ਦਾ ਉਹ ਕਹਿਣਾ ਸੀਗਾ ਖੇਤੀਬਾੜੀ ਮਾਸਟਰ ਅਸੀਂ ਲਾਵਾਂਗੇ, ਅਸੀਂ ਉਹਨਾਂ ਨੂੰ ਵੀ ਸਵਾਲ ਕਰਦੇ ਹਾਂ ਕਿ ਉਹ ਲਾਓ, ਉਹ ਗੱਲ ਨੂੰ ਇੱਕ ਵਾਰੀ ਤੋਰੋ ਤਾਂ ਸਹੀ, ਉਹਦਾ ਜ਼ਿਕਰ ਤੱਕ ਨਹੀਂ ਹੋਇਆ ਜੀ ਉਸ ਤੋਂ ਬਾਅਦ।
ਸੋ ਦੇਖਣਾ ਇਹ ਹੋਵੇਗਾ ਕਦੋਂ ਤੱਕ ਜਿਹੜੇ ਸਟੂਡੈਂਟਸ ਨੇ ਬੈਠੇ ਰਹਿਣਗੇ ਧਰਨਿਆਂ ਦੇ ਉੱਤੇ। ਪਰ ਇੱਕ ਜਿਹੜਾ ਪੋਸਟਰ ਇਹਨਾਂ ਨੇ ਲਾਇਆ ਹੋਇਆ ਹੈ, ਉਹ ਜ਼ਰੂਰ ਤੁਹਾਨੂੰ ਇੱਕ ਵਾਰੀ ਮੈਂ ਨਜ਼ਰ ਕਰਾਵਾਂਗਾ। ਪਰ ਦੇਖ ਸਕਦੇ ਹੋ, ਲਗਾਤਾਰ ਸਰਕਾਰ ਦੇ ਖਿਲਾਫ ਜ਼ਰੂਰ ਇਹਨਾਂ ਦੇ ਵੱਲੋਂ ਜਿਹੜਾ ਹੈ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਤੇ ਸਿਆਸੀ ਪਾਰਟੀਆਂ ਜ਼ਰੂਰ ਪਹੁੰਚੀਆਂ, ਪਰ ਕਦੋਂ ਤੱਕ ਇਹਨਾਂ ਦੀਆਂ ਮੰਗਾਂ ਮੰਨੀਆਂ ਜਾਂਦੀਆਂ ਨੇ, ਇਹ ਕੁਝ ਤਸਵੀਰਾਂ ਆਉਣ ਵਾਲੇ ਸਮੇਂ ਦੇ ਵਿੱਚ ਦੇਖਣ ਨੂੰ ਮਿਲਣਗੀਆਂ। ਸੋ Ludhiana ਤੋਂ Ludhiana Live ਦੇ ਲਈ ਅਮਿਤ ਦੀ ਖਾਸ ਰਿਪੋਰਟ, ਕੈਮਰਾ ਪਰਸਨ ਸੱਸੇ ਸੇਤੀਆ ਦੇ ਨਾਲ।